ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਆਪਾਂ ਅੱਜ ਢਾਈ ਜਾਂਦੇ ਸੀ ਪੁਰਾਣੀ ਕੰਧ ਤੇ ਬੰਦੇ ਆਪਣੇ ਆਏ ਢਾਉਣ ਵਾਲੇ। ਇਹਨਾਂ ਨਾਲ ਵੀ ਠੇਕਾ ਹੀ ਕੀਤਾ ਕੰਧ ਵਾਲਿਆਂ ਨਾਲ ਢਾਉਣ ਦਾ ਤੇ ਨਿਉ ਕੱਢਣ ਦਾ। ਤੇ ਆਹ ਦੋ ਬੰਦੇ ਆ, ਗੁਰਮੀਤ ਸਿੰਘ ਠੇਕੇਦਾਰ ਤੇ ਇੱਕ ਬਾਈ ਆ ਹੁੰਦਾ ਨਾਲ ਬੇਅੰਤ। ਤੇ ਕਰਦੇ ਇਹਨਾਂ ਨਾਲ ਗੱਲਬਾਤ। ਕੀ ਹਾਲ ਆ ਜੀ?
ਠੀਕ ਹੈ ਜੀ।
ਚੱਲੀ ਜਾਂਦਾ ਕੰਮ ਫਿਰ?
ਚੱਲੀ ਜਾਂਦਾ ਜੀ।
ਅੱਛਾ।
ਹਾਂਜੀ।
ਤੇ ਕੰਮ ਫਿਰ ਕਿਹੜੇ ਕਿਹੜੇ ਕਰਦੇ ਆ ਤੁਸੀਂ? ਕਾ ਕੀ ਕੀ ਚੀਜ਼ਾਂ ਢਾਉਣੇ ਆ?
ਕੰਮ
ਪੁਰਾਣੇ ਘਰ,
ਪੁਰਾਣੇ ਮਕਾਨ, ਕੋਠੀ।
ਕੋਠੀਆਂ। ਅੱਛਾ, ਸੀਮੈਂਟ ਵਾਲੀਆਂ ਵੀ ਢਾਹ ਦਿੰਦੇ ਆ, ਲੈਂਟਰ ਵੀ ਢਾਹ ਦਿੰਦੇ ਆ?
ਹਾਂਜੀ, ਸੀਮੈਂਟ ਵਾਲੀਆਂ ਵੀ, ਹਾਂਜੀ। ਲੈਂਟਰ ਵੀ ਢਾਹ ਦਿੰਦੇ ਆ ਜੀ।
ਅੱਛਾ,
ਹਾਂਜੀ।
ਠੀਕ ਹੈ। ਉਹਦਾ ਵੀ ਅੱਡੋ ਅੱਡ ਹਿਸਾਬ ਹੁੰਦਾ ਗਾ।
ਹਾਂ, ਰੇਟ ਅੱਡੋ ਅੱਡ ਜੀ।
ਜੇ ਮੰਨ ਲਾ ਗਾਰੇ ਵਾਲੀ ਕੰਧ ਆ ਤਾਂ ਉਹਦਾ ਹਿਸਾਬ ਅੱਡ ਆ, ਸੀਮੈਂਟ ਵਾਲੀ ਦਾ ਅੱਡ ਆ, ਲੈਂਟਰ ਦਾ ਅੱਡ ਆ।
ਹਾਂਜੀ, ਹਾਂ ਸੀਮੈਂਟ, ਹਾਂਜੀ।
ਅੱਛਾ, ਤੇ ਤੇ ਜੇ ਤੁਹਾਨੂੰ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਕੋਈ ਮੋਬਾਈਲ ਨੰਬਰ ਕਿੰਨਾ?
ਚੁਰਾਨਵੇਂ ਛੇ ਚੁਰੰਜਾ ਜ਼ੀਰੋ ਤਰਾਨਵੇਂ ਸੈਂਤੀ।
ਚੁਰਾਨਵੇਂ ਛੇ ਚੁਰੰਜਾ
ਜ਼ੀਰੋ ਤਰਾਨਵੇਂ ਸੈਂਤੀ।
ਜ਼ੀਰੋ ਤਰਾਨਵੇਂ ਸੈਂਤੀ। ਇਹ ਗੁਰਮੀਤ ਸਿੰਘ ਠੇਕੇਦਾਰ ਦਾ ਨੰਬਰ ਆ। ਕਿਸੇ ਵੀ ਵੀਰ ਨੇ ਘਰ ਢਵਾਉਣਾ, ਸੁਹਾਤ ਢਵਾਉਣੀ ਆ, ਕੋਈ ਪੁਰਾਣੀ ਬਿਲਡਿੰਗ ਢਵਾਉਣੀ ਆ ਤਾਂ ਸੰਪਰਕ ਕਰ ਸਕਦਾ। ਠੀਕ ਹੈ। ਤੇ ਪਿੰਡ ਬਾਈ ਦਾ ਹੈਗਾ ਦੌੜੀ ਖਾਨਾ, ਪਰ ਇਹ ਬਈ ਵੀਹ ਪੱਚੀ ਕਿਲੋਮੀਟਰ ਦੇ ਘੇਰੇ ਘੇਰੇ 'ਚ ਕੰਮ ਕਰਦੇ ਆ, ਜ਼ਿਆਦਾ ਦੂਰ ਨਹੀਂ ਜਾਂਦੇ। ਜੇ ਕੱ ਜੇ ਮਤਲਬ ਇਕੱਠਾ ਕੰਮ ਕਿਤੇ ਮਿਲਦਾ ਵੀ ਆ, ਰਹਿਣ ਦਾ ਪ੍ਰਬੰਧ ਹੋਵੇ ਤਾਂ ਬੰਦਾ ਉੱਥੇ ਜਾ ਕੇ ਪੱਕਾ ਵੀ ਕਰ ਲੂਗਾ। ਵੀ ਲੰਮਾ ਸਮੇਂ ਦਾ ਕੰਮ ਹੋਵੇ ਤਾਂ ਢਾਉਣ ਦਾ, ਵੱਧ ਹੋਣ ਇੱਟਾਂ, ਤੇ ਇਹੋ ਜਿਹਾ ਕੰਮ ਚੱਲਦਾ। ਆਹ ਦੋ ਬੰਦੇ ਆ, ਬੇਅੰਤ ਸਿੰਘ, ਗੁਰਮੀਤ ਸਿੰਘ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਕਈ ਵਾਰੀ ਕਿਸੇ ਦੇ ਕੰਮ ਆ ਜਾਂਦੀ ਆ, ਸੰਪਰਕ ਕਰਦਾ। ਨੰਬਰ ਅਸੀਂ ਸਕਰੀਨ ਦੇ ਉੱਤੇ ਚਲਾ ਦਾਂਗੇ। ਠੀਕ ਹੈ ਜੀ, ਧੰਨਵਾਦ।
ਅਗਲੀ ਵੀਡੀਓ 'ਚ ਪਾ ਦਾਂਗੇ।